ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਨੂੰ ਲੈ ਕੇ ਜੋ ਕਨਸੂਆਂ ਚੱਲ ਰਹੀਆਂ ਸੀ, ਉਹਨਾਂ ਤੇ ਅੱਜ ਤਾਕੀਦ ਕਰਦਿਆਂ ਹੋਇਆਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਾਰੀ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ। ਅੱਜ ਈਸੀ ਦੇ ਵੱਲੋਂ ਪ੍ਰੈਸ ਵਾਰਤਾ ਕਰਦਿਆਂ ਹੋਇਆਂ ਲੋਕ ਸਭਾ ਚੋਣ ਦਾ ਸਾਰਾ ਸ਼ਡਿਊਲ ਦੱਸ ਦਿੱਤਾ ਗਿਆ। ਦੱਸ ਦਈਏ ਕਿ ਪੂਰੇ ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਕੁੱਲ ਸੱਤ ਗੇੜ ਦੇ ਵਿੱਚ ਹੋਣਗੀਆਂ ਤੇ ਫਿਰ ਚਾਰ ਜੂਨ ਨੂੰ ਸਾਰੀਆਂ ਚੋਣਾਂ ਦੇ ਨਤੀਜੇ ਐਲਾਨੇ ਜਾਣੇ ਹੈ। ਦੱਸ ਦਈਏ ਕਿ ਇਸ ਵਾਰ ਇਹਨਾਂ ਚੋਣਾਂ ਦੇ ਲਈ ਦੇਸ਼ ਭਰ ਦੇ ਕੁੱਲ ਛਿਆਨਵੇਂ ਦਸ਼ਮਲਵ ਅੱਠ ਕਰੋੜ ਵੋਟਰ ਆਪਣੇ ਮਤ ਅਧਿਕਾਰ ਦੀ ਵਰਤੋਂ ਕਰਨਗੇ। ਚੋਣਾਂ ਕਰਵਾਉਣ ਦੇ ਲਈ ਕੁੱਲ ਦਸ ਦਸ਼ਮਲਵ ਪੰਜ ਲੱਖ ਪੋਲਿੰਗ ਸਟੇਸ਼ਨਾਂ ਦੀ ਸਥਾਪਨਾ ਕੀਤੀ ਜਾਏਗੀ, ਜਿਨ੍ਹਾਂ ਤੇ ਕੰਮਕਾਜ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਕੁੱਲ ਇੱਕ ਦਸ਼ਮਲਵ ਪੰਜ ਕਰੋੜ ਅਫਸਰ ਤੇ ਬਾਕੀ ਅਮਲੇ ਦੇ ਕਰਮਚਾਰੀ ਨਿਯੁਕਤ ਕੀਤੇ ਜਾਣੇ ਆ। ਜ਼ਿਕਰੇ ਖਾਸ ਹੈ ਕਿ ਲੋਕ ਸਭਾ ਚੋਣਾਂ ਦਾ ਪਹਿਲਾ ਫੇਜ਼ ਉੱਨੀ ਅਪ੍ਰੈਲ ਨੂੰ ਸ਼ੁਰੂ ਹੋਏਗਾ ਤੇ ਆਖਰੀ ਫੇਜ਼ ਦੀਆਂ ਚੋਣਾਂ ਇੱਕ ਜੂਨ ਨੂੰ ਕਰਵਾਈਆਂ ਜਾਣੀਆਂ ਨੇ ਤੇ ਚਾਰ ਜੂਨ ਨੂੰ ਨਤੀਜੇ ਐਲਾਨੇ ਜਾਣੇ ਆ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਆਖਰੀ ਫੇਜ਼ ਦੇ ਵਿੱਚ ਚੋਣਾਂ ਹੋਣਗੀਆਂ, ਜੋ ਕਿ ਇੱਕ ਜੂਨ ਨੂੰ ਹੋਏਗਾ ਤੇ ਚਾਰ ਜੂਨ ਨੂੰ ਪਤਾ ਲੱਗ ਜਾਏਗਾ ਕਿ ਪੰਜਾਬ ਦੇ ਵੋਟਰਾਂ ਨੇ ਕਿਸ ਪਾਸੇ ਵੱਲ ਨੂੰ ਹਨੇਰੀ ਚਲਾਈ ਹੈ। ਸੋ ਹੁਣ ਜੇਕਰ ਪੰਜਾਬ ਦੀਆਂ ਚੋਣਾਂ ਦੇ ਨਤੀਜਿਆਂ ਤੇ ਵੋਟਰਾਂ ਨੂੰ ਪ੍ਰਭਾਵਿਤ ਕਰਨ ਵਾਲੇ ਫੈਕਟਰਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਆਮ ਆਦਮੀ ਪਾਰਟੀ ਦੇ ਲਈ ਵੱਡੀ ਪ੍ਰੀਖਿਆ ਦੀ ਘੜੀ ਆਣ ਗਈ ਹੈ। ਮੁੱਖ ਤੌਰ ਦੇ ਉੱਤੇ ਇਸ ਵਾਰ ਸੱਤਾ ਧਿਰ ਦੇ ਲਈ ਕਈ ਦਾਅਵੇ ਅਤੇ ਵਾਅਦੇ ਕਾਫੀ ਮਾਇਨੇ ਰਖਾਉਣਗੇ, ਜਿਹੜੇ ਜਾਂ ਤਾਂ ਪੂਰੇ ਕਰ ਦਿੱਤੇ ਗਏ ਜਾਂ ਫਿਰ ਅਜੇ ਤੱਕ ਲਟਕੇ ਹੋਏ ਹੈ। ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਲਈ ਓਨਾ ਪਿਆਰ ਤੇ ਦੁਲਾਰ ਨਹੀਂ ਦਿਖਾਈ ਦੇ ਰਿਹਾ ਜਿੰਨਾ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਵੇਲੇ ਦਿਖਿਆ ਸੀ, ਤੇ ਇਹ ਚੀਜ਼ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਸਮੁੱਚੇ ਕੈਡਰ ਨੂੰ ਵੀ ਪਤਾ ਲੱਗ ਚੁੱਕੀ ਹੈ ਤੇ ਇਹਦੀ ਉਦਾਹਰਨ ਆਪ ਦੇ ਵੱਲੋਂ ਜਾਰੀ ਕੀਤੀ ਆਪਣੇ ਲੋਕ ਸਭਾ ਉਮੀਦਵਾਰਾਂ ਦੀ ਪਹਿਲੀ ਸੂਚੀ ਤੋਂ ਮਿਲਦੀ ਹੈ। ਆਪ ਨੇ ਬੀਤੇ ਦਿਨੀ ਪਹਿਲੀ ਅੱਠ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ, ਜਿਸ ਦੇ ਵਿੱਚ ਪੰਜ ਮੌਜੂਦਾ ਕੈਬਨਿਟ ਮੰਤਰੀਆਂ ਦੇ ਉੱਤੇ ਦਾਅ ਖੇਡਿਆ ਗਿਆ ਤੇ ਇਸ ਤੋਂ ਇਲਾਵਾ ਇੱਕ ਫਿਲਮੀ ਅਦਾਕਾਰ ਤੇ ਬਾਕੀ ਦੋ ਉਹਨਾਂ ਉਮੀਦਵਾਰਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਜਿਨ੍ਹਾਂ ਨੇ ਕਿਸੇ ਵੇਲੇ ਕਾਂਗਰਸ ਦਾ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ। ਮੁੱਖ ਤੌਰ ਦੇ ਉੱਤੇ ਗੱਲ ਇਹ ਦੇਖਣ ਵਾਲੀ ਰਹੀ ਕਿ ਮਹਿਜ਼ ਕੁਝ ਕੁ ਦਿਨ ਪਹਿਲਾਂ ਗੁਰਪ੍ਰੀਤ ਸਿੰਘ ਜੀਪੀ ਨੇ ਕਾਂਗਰਸ ਛੱਡ ਕੇ ਆਪ ਵੱਲ ਨੂੰ ਰੁਖ ਕੀਤਾ ਤੇ ਫਿਰ ਨਾਲ ਦੀ ਨਾਲ ਹੀ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਤੋਂ ਮੈਦਾਨ ਦੇ ਵਿੱਚ ਉਤਾਰਨ ਦੀ ਗੱਲ ਆਖ ਦਿੱਤੀ। ਦੂਜੇ ਪਾਸੇ ਫਰੀਦਕੋਟ ਤੋਂ ਲੋਕ ਸਭਾ ਸੀਟ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਆਪਣਾ ਕਲਾਕਾਰੀ ਦਾ ਸਫ਼ਰ ਸ਼ੁਰੂ ਕਰਨ ਵਾਲੇ ਪੁਰਾਣੇ ਸਾਥੀ ਤੇ ਉੱਘੇ ਫਿਲਮੀ ਕਲਾਕਾਰ ਕਰਮਜੀਤ ਅਨਮੋਲ ਨੂੰ ਸੌਂਪ ਦਿੱਤੀ ਗਈ ਹੈ। ਸੋ ਇਹ ਤਾਂ ਰਹੀ ਉਮੀਦਵਾਰਾਂ ਦੀ ਗੱਲ, ਤੇ ਹੁਣ ਆਉਂਦੇ ਆ ਕਿ ਇਸ ਸੂਚੀ ਨੇ ਆਮ ਆਦਮੀ ਪਾਰਟੀ ਨੂੰ ਵਖਤ ਕਿਵੇਂ ਪਾਇਆ। ਪਹਿਲਾਂ ਤਾਂ ਵਿਰੋਧੀਆਂ ਨੂੰ ਇਹ ਸੂਚੀ ਜਾਰੀ ਹੁੰਦੇ ਹੀ ਇਹ ਕਹਿਣਾ ਸ਼ੁਰੂ ਕਰਨਾ ਪਿਆ ਕਿ ਆਮ ਆਦਮੀ ਪਾਰਟੀ ਕਿਸੇ ਵੇਲੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਸਿਆਸਤ ਦੀ ਪੌੜੀ ਚੜਾਉਣ ਦੀ ਗੱਲ ਕਰਦੀ ਦਿਖਦੀ ਸੀ ਤੇ ਮਹਿਜ਼ ਦੋ ਸਾਲ ਦੇ ਵਿੱਚ ਹੀ ਉਹ ਵਾਲੀ ਗੱਲ ਕਿਧਰੇ ਹੀ ਉੱਡ ਪੁੱਡ ਗਈ ਹੈ, ਕਿਉਂਕਿ ਇਸ ਸੂਚੀ ਦੇ ਵਿੱਚ ਕਿਸੇ ਵੀ ਆਮ ਘਰ ਦੇ ਮੁੰਡੇ ਜਾਂ ਕੁੜੀ ਨੂੰ ਟਿਕਟ ਦੇਣ ਦੀ ਬਜਾਏ ਕੈਬਨਿਟ ਮੰਤਰੀਆਂ ਤੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਵਿਧਾਇਕਾਂ ਨੂੰ ਪਹਿਲ ਦਿੱਤੀ। ਇਸ ਦੇ ਨਾਲ ਹੀ ਰਾਜਕੁਮਾਰ ਚੱਬੇਵਾਲ ਨੇ ਜਦੋਂ ਲੰਘੇ ਕੱਲ ਕਾਂਗਰਸ ਨੂੰ ਛੱਡ ਕੇ ਆਪ ਦਾ ਦਾਮਨ ਥਾਮਿਆ ਤਾਂ ਉਹਨਾਂ ਨੂੰ ਵੀ ਹੁਸ਼ਿਆਰਪੁਰ ਤੋਂ ਟਿਕਟ ਦਿੱਤੇ ਜਾਣ ਦੀਆਂ ਕਨਸੂਆਂ ਨੇ ਜ਼ੋਰ ਫੜ ਲਿਆ।
ਸੋ ਇਹ ਸ਼ਾਮਿਲਤਾ ਨੂੰ ਲੈ ਕੇ ਵੀ ਵਿਰੋਧੀਆਂ ਨੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਹੈ ਤੇ ਕਿਹਾ ਹੈ ਕਿ ਜੋ ਬੰਦਾ ਵਿਧਾਨ ਸਭਾ ਸੈਸ਼ਨ ਦੇ ਵਿੱਚ ਕਰਜ਼ੇ ਦੇ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਭੰਡ ਰਿਹਾ ਸੀ, ਉਹ ਮਹਿਜ਼ ਕੁਝ ਦਿਨ ਬਾਅਦ ਇੰਨਾ ਸਾਫ਼ ਸੁਥਰਾ ਹੋ ਗਿਆ ਕਿ ਆਮ ਆਦਮੀ ਪਾਰਟੀ ਨੇ ਉਹਨੂੰ ਆਪਣੇ ਕਾਫਲੇ ਦੇ ਵਿੱਚ ਸ਼ਾਮਿਲ ਕਰ ਲਿਆ। ਇੱਥੇ ਗੱਲ ਤੇ ਤੰਜ ਕਿਤੇ ਨਾ ਕਿਤੇ ਸਾਰਥਕ ਵੀ ਜਾਪਦੇ ਹੈ, ਕਿਉਂਕਿ ਆਪ ਕਿਸੇ ਵੇਲੇ ਕਹਿੰਦੀ ਹੁੰਦੀ ਸੀ ਕਿ ਅਸੀਂ ਮਰਨੇ ਮਰ ਜਾਵਾਂਗੇ, ਪਰ ਕਾਂਗਰਸ ਵਰਗੀ ਪਾਰਟੀ ਦੇ ਲੀਡਰਾਂ ਨੂੰ ਕਦੇ ਵੀ ਆਪਣੀ ਪਲਟਨ ਦੇ ਵਿੱਚ ਸ਼ਾਮਿਲ ਨਹੀਂ ਕਰਾਂਗੇ। ਸੋ ਇਹ ਗੱਲ ਸੀ ਉਹ ਸੂਚੀ ਤੋਂ ਸ਼ੁਰੂ ਹੋਈ ਸਿਆਸੀ ਜੰਗ ਦੀ ਜਿਹੜੀ ਆਪ ਨੇ ਹੁਣੇ-ਹੁਣੇ ਜਾਰੀ ਕੀਤੀ ਹੈ। ਪਰ ਹੁਣ ਜੇਕਰ ਵੋਟਰਾਂ ਦੇ ਮੂਡ ਦੀ ਗੱਲ ਕੀਤੀ ਜਾਵੇ ਤਾਂ ਲੋਕ ਖਾਸ ਤੌਰ ਤੇ ਆਮ ਆਦਮੀ ਪਾਰਟੀ ਨੂੰ ਕਈ ਮੁੱਦਿਆਂ ਦੇ ਉੱਤੇ ਘੇਰਦੇ ਦਿਖਾਈ ਦੇ ਰਹੇ ਆ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਵਾਅਦਾ, ਪਿਛਲੀਆਂ ਸਰਕਾਰਾਂ ਵੇਲੇ ਧਰਨਿਆਂ ਤੇ ਬੈਠੇ ਅਧਿਆਪਕਾਂ ਤੇ ਹੋਰ ਵਿਭਾਗਾਂ ਦੇ ਮੁਲਾਜ਼ਮਾਂ ਨੂੰ ਅਣਦੇਖਿਆ ਕਰਨਾ, ਕਿਸਾਨਾਂ ਨੂੰ ਢੁਕਵੇਂ ਮੁਆਵਜ਼ੇ ਤੇ ਐਮਐਸਪੀ ਦੇਣ ਨੂੰ ਲੈ ਕੇ ਕਰੇ ਗਏ ਵਾਅਦੇ ਪੂਰੇ ਨਾ ਕੀਤੇ ਜਾਣੇ, ਸੂਬੇ 'ਚ ਕਾਨੂੰਨ ਵਿਵਸਥਾ ਦਾ ਨਿਕਲਿਆ ਹੋਇਆ ਜਲੂਸ, ਖਜ਼ਾਨੇ ਦੇ ਪੈਸੇ ਦੀ ਕਥਿਤ ਦੁਰਵਰਤੋਂ ਦਾ ਮੁੱਦਾ, ਸੂਬੇ ਦੇ ਖਰਚੇ ਤੇ ਬਾਹਰੀ ਰਾਜਾਂ ਦੇ ਵਿੱਚ ਲੱਗਦੇ ਜਹਾਜ਼ਾਂ ਦੇ ਗੇੜੇ, ਸਿੱਖਿਆ ਨੂੰ ਪ੍ਰਫੁੱਲਿਤ ਕਰਨ ਦੇ ਲਈ ਕੀਤੇ ਵਾਅਦੇ ਅੱਧ ਪਚੱਧੇ ਪੂਰੇ ਕੀਤੇ ਜਾਣੇ, ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਵਾਅਦੇ ਦਾ ਪੂਰਾ ਨਾ ਕੀਤਾ ਜਾਣਾ, ਪ੍ਰਦਰਸ਼ਨਕਾਰੀਆਂ ਤੇ ਕੀਤੇ ਜਾਂਦੇ ਲਾਠੀ ਚਾਰਜ, ਔਰਤਾਂ ਨੂੰ ਦਿੱਤੇ ਜਾਣ ਵਾਲੇ ਹਜ਼ਾਰ ਰੁਪਏ ਵਾਲੀ ਗਰੰਟੀ ਦਾ ਪੂਰਾ ਨਾ ਕੀਤਾ ਜਾਣਾ, ਨੌਕਰੀਆਂ ਦੇਣ ਨੂੰ ਲੈ ਕੇ ਸਰਕਾਰ ਦੇ ਵਾਅਦੇ ਅਤੇ ਅਸਲ ਸੱਚਾਈ, ਰਿਵਰਸ ਮਾਈਗ੍ਰੇਸ਼ਨ ਦਾ ਮੁੱਦਾ, ਆਰਥਿਕਤਾ ਨੂੰ ਕਰਜ਼ੇ ਦੇ ਵਿੱਚ ਲਿਪਤ ਕੀਤੇ ਜਾਣ ਦਾ ਮਸਲਾ, ਲਗਾਤਾਰ ਵਧ ਰਹੇ ਕਰਜ਼ੇ ਦਾ ਮੁੱਦਾ, ਮੁੱਖ ਤੌਰ ਦੇ ਉੱਤੇ ਨਸ਼ੇ ਦੇ ਖਾਤਮੇ ਦਾ ਮੁੱਦਾ, ਹਰ ਰੋਜ਼ ਹੁੰਦੀਆਂ ਮੌਤਾਂ ਦਾ ਮਸਲਾ, ਵੀਆਈਪੀ ਕਲਚਰ ਨੂੰ ਖਤਮ ਕਰਨ ਵਾਲੇ ਦਾਅਵੇ ਦੇ ਅਸਲ ਸੱਚ ਵਾਲਾ ਮੁੱਦਾ, ਨਜਾਇਜ਼ ਮਾਈਨਿੰਗ ਅਤੇ ਸ਼ਰਾਬ ਦੀ ਕਾਲਾਬਾਜ਼ਾਰੀ ਰੋਕ ਕੇ ਖਜ਼ਾਨੇ ਦੇ ਵਿੱਚ ਪੈਸੇ ਪਾਉਣ ਵਾਲਾ ਮੁੱਦਾ ਤੇ ਬਾਹਰੀ ਨਿਵੇਸ਼ ਦਾ ਉਹ ਮੁੱਦਾ। ਇਸ ਤਰੀਕੇ ਦੇ ਹੋਰ ਵੀ ਬੜੇ ਮੁੱਦੇ ਆ ਜਿਹੜੇ ਇਸ ਵਾਰ ਵੋਟਰਾਂ ਨੂੰ ਪ੍ਰਭਾਵਿਤ ਕਰ ਸਕਦੇ ਆ ਤੇ ਕਿਤੇ ਨਾ ਕਿਤੇ ਆਪ ਸਰਕਾਰ ਨੂੰ ਵੀ ਵੱਡਾ ਝਟਕਾ ਦੇ ਸਕਦੇ ਆ। ਸੋ ਚੋਣ ਪ੍ਰਚਾਰ ਵੇਲੇ ਇਹਨਾਂ ਤਮਾਮ ਮੁੱਦਿਆਂ ਦੇ ਉੱਤੇ ਉੱਠਣ ਵਾਲੇ ਸਵਾਲਾਂ ਦੇ ਉੱਤੇ ਆਪ ਵੋਟਰਾਂ ਨੂੰ ਕਿਸ ਤਰੀਕੇ ਦੇ ਨਾਲ ਜਵਾਬ ਦਿੰਦੀ ਹੈ, ਇਹਦੇ ਉੱਤੇ ਵਿਰੋਧੀ ਧਿਰਾਂ ਤੇ ਬਾਕੀ ਹੋਰ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਸੋ ਇਹ ਤਮਾਮ ਮੁੱਦੇ ਜਿੱਥੇ ਇੱਕ ਪਾਸੇ ਸਰਕਾਰ ਨੂੰ ਝਟਕਾ ਦੇ ਸਕਦੇ ਹੈ, ਉੱਥੇ ਵਿਰੋਧੀ ਧਿਰਾਂ ਦੇ ਉਮੀਦਵਾਰਾਂ ਦੇ ਲਈ ਵਰਦਾਨ ਵੀ ਸਿੱਧ ਹੋ ਸਕਦੇ ਆ, ਕਿਉਂਕਿ ਵਿਰੋਧੀ ਮੌਜੂਦਾ ਸਰਕਾਰ ਦੀਆਂ ਕਮੀਆਂ ਗਿਣਵਾਉਣਗੇ ਤੇ ਇਹਨਾਂ ਮੁੱਦਿਆਂ ਤੇ ਜੇਕਰ ਉਹ ਵੋਟਰਾਂ ਨੂੰ ਸਰਕਾਰ ਦੇ ਖਿਲਾਫ ਕਰ ਲੈਂਦੇ ਆ ਤਾਂ ਫਿਰ ਵੱਡਾ ਫੇਰਬਦਲ ਹੋ ਸਕਦਾ ਹੈ। ਤੇ ਹੁਣ ਗੱਲ ਕਰਦੇ ਆ ਸੱਤਾ ਧਿਰ ਦੀ ਪਹਿਲੀ ਅੱਠ ਉਮੀਦਵਾਰਾਂ ਵਾਲੀ ਸੂਚੀ ਵੋਟਰਾਂ ਨੂੰ ਕਿਵੇਂ ਪ੍ਰਭਾਵਿਤ ਕਰ ਸਕਦੀ ਹੈ। ਇਸ ਤੋਂ ਪਹਿਲਾਂ ਗੱਲ ਕੀਤੀ ਸੀ ਕਿ ਵਿਰੋਧੀ ਉਸ ਦੇ ਉੱਤੇ ਕਿਸ ਤਰੀਕੇ ਦੇ ਨਾਲ ਪ੍ਰਤੀਕਿਰਿਆ ਦੇ ਰਹੇ ਨੇ, ਤੇ ਹੁਣ ਗੱਲ ਕਰਾਂਗੇ ਕਿ ਵੋਟਰਾਂ ਨੂੰ ਗਰਾਊਂਡ ਲੈਵਲ ਦੇ ਉੱਤੇ ਕੰਮ ਕਰਦੇ ਆਮ ਆਦਮੀ ਪਾਰਟੀ ਦੇ ਸਪੋਰਟਰਾਂ ਨੂੰ ਕਿਵੇਂ ਪ੍ਰਭਾਵਿਤ ਕਰ ਸਕਦੀ ਹੈ ਇਹ ਅੱਠ ਉਮੀਦਵਾਰਾਂ ਦੀ ਸੂਚੀ। ਖਾਸ ਤੌਰ ਤੇ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ ਤਾਂ ਬਾਨਵੇਂ ਉਮੀਦਵਾਰ ਜਿਤਵਾ ਕੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਹਨੇਰੀ ਚਲਾਈ ਸੀ ਤੇ ਉਸ ਵੇਲੇ ਇੱਕੋ ਚੀਜ਼ ਹਾਈਲਾਈਟ ਹੋਈ ਸੀ ਕਿ ਸਿਆਸਤ ਦੇ ਪੁਰਾਣੇ ਖੁੰਡ ਆਮ ਲੋਕਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਡੇਗੇ ਸੀ ਤੇ ਇਸ ਕਰਕੇ ਆਪ ਦੇ ਲਈ ਲੋਕਾਂ ਦੇ ਦਿਲਾਂ ਦੇ ਵਿੱਚ ਪਿਆਰ ਜਾਗਿਆ ਸੀ ਕਿ ਇਹ ਪਾਰਟੀ ਆਮ ਲੋਕਾਂ ਨੂੰ ਇੰਨੇ ਵੱਡੇ ਵੱਡੇ ਮੌਕੇ ਦਿੰਦੀ ਹੈ। ਪਰ ਆਹ ਸੂਚੀ ਨੇ ਉਹਨਾਂ ਵਰਕਰਾਂ ਤੇ ਆਪ ਦੇ ਸਪੋਰਟਰਾਂ ਦੇ ਦਿਲ ਜ਼ਰੂਰ ਤੋੜੇ ਹੈ, ਜਿਨ੍ਹਾਂ ਨੇ ਲਗਾਤਾਰ ਪਹਿਲੇ ਦਿਨ ਤੋਂ ਆਪ ਦੇ ਲਈ ਦਿਨ ਰਾਤ ਇੱਕ ਕਰਕੇ ਗਰਾਊਂਡ ਲੈਵਲ ਤੋਂ ਪਾਰਟੀ ਨੂੰ ਤਕੜਾ ਕਰਨ ਦੇ ਵਾਸਤੇ ਮਿਹਨਤ ਕੀਤੀ ਸੀ। ਸੋ ਉਹਨਾਂ ਲੋਕਾਂ ਨੇ ਜਦੋਂ ਦੇਖਿਆ ਕਿ ਪਾਰਟੀ ਨੇ ਆਮ ਵਰਕਰਾਂ ਨੂੰ ਕਿਤੇ ਨਾ ਕਿਤੇ ਅਣਗੌਲਿਆਂ ਕਰਕੇ ਮੁੱਖ ਵਿਰੋਧੀ ਧਿਰ ਕਾਂਗਰਸ ਦੇ ਵਿੱਚੋਂ ਆਪ ਦੇ ਵਿੱਚ ਆਏ ਲੀਡਰਾਂ ਨੂੰ ਟਿਕਟਾਂ ਦੇ ਦਿੱਤੀਆਂ ਨੇ, ਤਾਂ ਉਹਨਾਂ ਦੇ ਮਨਾਂ ਨੂੰ ਕਿਤੇ ਨਾ ਕਿਤੇ ਠੇਸ ਜ਼ਰੂਰ ਪੁੱਜੀ ਹੈ। ਇਸ ਤੋਂ ਇਲਾਵਾ ਸਰਕਾਰ ਦੇ ਦੋ ਸਾਲ ਦੇ ਕਾਰਜਕਾਲ ਦੇ ਦੌਰਾਨ ਕੁਝ ਅਜਿਹੀਆਂ ਘਟਨਾਵਾਂ ਵਾਪਰੀਆਂ ਜਿਨ੍ਹਾਂ ਨੇ ਆਪ ਦੇ ਨਾਲੋਂ ਆਮ ਲੋਕਾਂ ਦਾ ਮੋਹ ਜ਼ਰੂਰ ਤੋੜਿਆ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਦੇ ਉੱਤੇ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਭਿਆਨਕ ਤਰੀਕੇ ਦੇ ਨਾਲ ਕਤਲ ਕਰ ਦਿੱਤਾ ਜਾਣਾ ਸ਼ਾਮਿਲ ਸੀ ਤੇ ਇਸ ਤੋਂ ਬਿਨਾਂ ਅੰਮ੍ਰਿਤਪਾਲ ਸਿੰਘ ਹੋਰਾਂ ਵਾਲਾ ਮੁੱਦਾ, ਰੋਜ਼ਾਨਾ ਹੁੰਦੇ ਕਤਲੇਆਮ ਦਾ ਮਸਲਾ, ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੇ ਗੈਂਗਸਟਰਾਂ ਦੇ ਬੋਲਬਾਲੇ ਦਾ ਮੁੱਦਾ ਵੀ ਸ਼ਾਮਿਲ ਹੈ। ਇਸ ਤੋਂ ਇਲਾਵਾ ਸਰਕਾਰ ਦਾ ਦਿੱਲੀ ਤੋਂ ਚੱਲਣ ਵਾਲਾ ਦੋਸ਼ ਵੀ ਇੱਕ ਤਰੀਕੇ ਦੇ ਨਾਲ ਆਪ ਦੇ ਹੱਕ ਦੇ ਵਿੱਚ ਭੁਗਤਣ ਵਾਲੇ ਵੋਟਰਾਂ ਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਜ਼ਰੂਰ ਕਰ ਸਕਦਾ ਹੈ। ਇਹਦੇ ਨਾਲ ਹੀ ਚੰਡੀਗੜ੍ਹ ਮੇਅਰ ਚੋਣਾਂ ਵੇਲੇ ਜੋ ਕੁਝ ਹੋਇਆ ਵਾਪਰਿਆ ਉਹ ਤੋਂ ਸਾਰੇ ਬੰਦੇ ਜਾਣੂ ਹੈ। ਉੱਥੇ ਆਪ ਦਾ ਕਾਂਗਰਸ ਦੇ ਨਾਲ ਬੇਸ਼ੱਕ ਗੱਠਜੋੜ ਹੋ ਗਿਆ ਸੀ, ਜਿਹੜਾ ਪੰਜਾਬ ਦੇ ਵਿੱਚ ਸਫਲ ਨਹੀਂ ਹੋ ਸਕਿਆ ਤੇ ਚੰਡੀਗੜ੍ਹ ਦੇ ਵਿੱਚ ਆਪ ਨੂੰ ਆਪਣਾ ਮੇਅਰ ਲਗਾਉਣ ਵਾਸਤੇ ਸੁਪਰੀਮ ਕੋਰਟ ਤੱਕ ਜਾਣਾ ਪਿਆ ਸੀ ਤੇ ਫਿਰ ਆਪ ਦੇ ਤਿੰਨ ਕੌਂਸਲਰ ਜਦੋਂ ਬੀਜੇਪੀ ਨੂੰ ਜੁਆਇਨ ਕਰਦੇ ਆ ਤਾਂ ਉੱਥੇ ਵੀ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਸੀ। ਸੋ ਇਹ ਸੀ ਆਪ ਦੀ ਗੱਲ ਕਿ ਆਪ ਦੇ ਲਈ ਇਹਨਾਂ ਚੋਣਾਂ ਦੇ ਵਿੱਚ ਕੀ ਕੀ ਚੈਲੰਜ ਹੋ ਸਕਦੇ ਆ। ਤੇ ਹੁਣ ਜੇਕਰ ਵਿਰੋਧੀ ਪਾਰਟੀਆਂ ਦੀ ਗੱਲ ਕਰੀਏ ਤਾਂ ਅਕਾਲੀ ਦਲ ਆਪਣੀ ਸਿਆਸੀ ਜ਼ਮੀਨ ਨੂੰ ਮੁੜ ਤੋਂ ਲੱਭਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ ਹੈ, ਜਿਸ ਵਾਸਤੇ ਇੱਕ ਤਾਂ ਅਕਾਲੀ ਦਲ ਨੇ ਰੁੱਸਿਆਂ ਨੂੰ ਮਨਾਉਣ ਦੇ ਲਈ ਭਰਪੂਰ ਯਤਨ ਕੀਤੇ ਹੈ ਤੇ ਨਾਲ ਹੀ ਪੰਜਾਬ ਬਚਾਓ ਯਾਤਰਾ ਵੀ ਸ਼ੁਰੂ ਕੀਤੀ ਹੈ, ਜਿਹਦਾ ਅਕਾਲੀ ਦਲ ਨੂੰ ਰਲਵਾਂ ਮਿਲਵਾਂ ਹੁੰਗਾਰਾ ਮਿਲ ਰਿਹਾ। ਕਈ ਰੁੱਸੇ ਪਾਰਟੀ ਦੇ ਵਿੱਚ ਵਾਪਸ ਮੁੜ ਕੇ ਆ ਗਏ ਨੇ, ਪਰ ਅਕਾਲੀ ਦਲ ਦਾ ਬੀਜੇਪੀ ਦੇ ਨਾਲ ਗੱਠਜੋੜ ਹੋਣ ਨੂੰ ਲੈ ਕੇ ਚਲਦੀਆਂ ਚਰਚਾਵਾਂ ਨੇ ਅਕਾਲੀ ਦਲ ਨੂੰ ਦੁਚਿੱਤੀ ਦੇ ਵਿੱਚ ਪਾਇਆ ਹੋਇਆ। ਇੱਕ ਪਾਸੇ ਕਿਸਾਨੀ ਮੋਰਚੇ ਕਰਕੇ ਬੀਜੇਪੀ ਦੀ ਪੰਜਾਬ ਦੇ ਵਿੱਚੋਂ ਸਿਆਸੀ ਜ਼ਮੀਨ ਖੁੱਸਦੀ ਜਾ ਰਹੀ ਹੈ ਤੇ ਉੱਥੇ ਹੀ ਅਕਾਲੀ ਦਲ ਹੁਣ ਜੇਕਰ ਅਜਿਹੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਭਾਈਵਾਲੀ ਕਰਦਾ ਹੈ ਤਾਂ ਫਿਰ ਇਹਦਾ ਅਕਾਲੀ ਦਲ ਨੂੰ ਨੁਕਸਾਨ ਹੁੰਦਾ ਹੈ ਜਾਂ ਫਿਰ ਫਾਇਦਾ, ਇਹ ਸਭ ਸਮੇਂ ਨੇ ਬਿਆਨ ਕਰਨਾ ਹੈ। ਬੀਜੇਪੀ ਦੀ ਸਥਿਤੀ ਕਾਫੀ ਡਾਵਾਡੋਲ ਜਾਪ ਰਹੀ ਹੈ, ਪਰ ਫਿਰ ਵੀ ਬੀਜੇਪੀ ਇਸ ਵਾਰ ਸ਼ਹਿਰੀ ਵੋਟਰਾਂ ਨੂੰ ਲੁਭਾਉਣ ਦੇ ਵਿੱਚ ਕਿਤੇ ਨਾ ਕਿਤੇ ਕਾਮਯਾਬ ਜ਼ਰੂਰ ਹੋ ਸਕਦੀ ਹੈ। ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਕੋਲ ਇਸ ਵਾਰ ਸੱਤਾ ਧਿਰ ਦੇ ਅਣਪੂਰੇ ਵਾਅਦਿਆਂ ਦੇ ਉੱਤੇ ਪ੍ਰਚਾਰ ਕਰਕੇ ਵੋਟਰਾਂ ਨੂੰ ਆਕਰਸ਼ਿਤ ਕਰਨ ਦਾ ਚੰਗਾ ਮੌਕਾ ਹੈ ਤੇ ਇਸ ਦੇ ਵਿੱਚ ਕੀ ਕਾਂਗਰਸ ਸਫਲ ਹੋਵੇਗੀ ਜਾਂ ਫਿਰ ਨਹੀਂ, ਇਹ ਸਭ ਵੀ ਸਮੇਂ ਨੇ ਹੀ ਬਿਆਨ ਕਰਨਾ ਹੈ। ਸੋ ਹੁਣ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਇਸ ਦੇ ਨਾਲ ਹੀ ਸਿਆਸਤਦਾਨਾਂ ਦੀਆਂ ਧੜਕਣਾਂ ਵੀ ਵਧਣੀਆਂ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ ਦੇ ਵਿੱਚੋਂ ਇਸ ਵਾਰ ਕਿਹੜੀ ਸੀਟ ਦੇ ਉੱਤੇ ਕੌਣ ਕਬਜ਼ ਹੁੰਦਾ ਹੈ, ਇਹਦਾ ਪਾਰ ਨਿਤਾਰਾ ਚਾਰ ਜੂਨ ਨੂੰ ਹੋ ਜਾਏਗਾ, ਜਦੋਂ ਚੋਣਾਂ ਦੇ ਨਤੀਜੇ ਘੋਸ਼ਿਤ ਕੀਤੇ ਜਾਣੇ ਹੈ।